ਉਹ ਯਾਰ ਭਾਜੀ, ਮੇਰੇ ਤੋਂ ਪਹਿਲਾਂ ਚੌਥੀ ਗਏ ਹੋ ਗਿਆ, ਤੀਜੀ ਪ੍ਰਭਾਤ ਫੇਰੀ ਹੈ, ਠੀਕ ਆ। ਤੇ ਜਾ ਕੇ ਮਿਲਦੇ ਆ, ਦਿਖਾਉਣੇ ਤੁਹਾਨੂੰ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਤੀਜੀ ਪ੍ਰਭਾਤ ਫੇਰੀ ਆ ਅੱਜ। ਜਿੱਦਾਂ ਕਿ ਆਪਾਂ ਪਹੁੰਚ ਚੁੱਕੇ ਆ, ਮਿਲਦੇ ਆ ਜਾ ਕੇ ਉੱਥੇ। ਵੀਡੀਓ ਬਣਾਉਣੀ ਹੋਈ ਕਲਿੱਪ ਉੱਥੇ ਜਾ ਕੇ ਲੈਂਦੇ ਆ। ਆਹ ਚੈੱਕ ਕਰੋ ਗਾਇਸ, ਕਰੋ ਚੈੱਕ, ਚੈੱਕ ਕਰੋ। ਆਹ ਦੇਖੋ ਗਾਇਸ, ਸਾਰੇ ਰੈਡੀ ਹੋ ਰਹੇ ਜਾਣ ਲਈ। ਅਸੀਂ ਵੀ ਬੈਠੇ ਹੋਏ ਆ ਸਾਹਮਣੇ। ਦੇਖੋ, ਇੱਥੇ ਬਹਿ ਕੇ ਜਿਹੜਾ ਸਕੂਨ ਆ ਰਿਹਾ ਉਹ ਕਿਤੇ ਨਹੀਂ ਆਣਾ। ਆਹ ਦੇਖੋ ਇਹ ਅਰਦਾਸ ਹੋ ਰਹੀ ਹੈ। ਯਾਰ ਆਈ। ਆ ਇਹ ਦੂਸਰੀ ਸਾਈਡ, ਆਪਾਂ ਪਹਿਲੀ ਸਾਈਡ ਚੱਲੇ ਆ, ਜਿੱਥੇ ਪੰਡਾਲ ਲੱਗਦਾ ਹੁੰਦਾ ਪਹਿਲੀ ਸਾਈਡ ਤੇ, ਉੱਥੇ ਚੱਲੇ ਆ। ਆਹ ਦੇਖੋ ਸੰਗਤ ਦੇਖੋ ਕਿੰਨੀ। ਉਧਰਲੀ ਸਾਈਡ ਰਸ਼ ਸੀ, ਪਰਲੀ ਸਾਈਡ ਰਸ਼ ਵਾਧੂ ਆ। ਪਿਛਲੀ ਸਾਈਡ ਵੀ ਜਿਹੜਾ ਰਸਤਾ ਉੱਧਰ ਹੀ ਹੋਣਾ ਖੂਹ ਆ।
ਆ ਦੇਖੋ ਗਾਇਸ, ਮੇਰੀ ਚਾਹ ਗਰਮ ਸੀਗੀ, ਇੱਥੇ ਠੰਡੀ ਕਰ ਲੈਣੀ ਆ, ਪਾਣੀ ਮੋਰੇ ਬਣ ਬਣ ਬਣਾਇਆ ਹੋਇਆ। ਇੱਥੇ ਆਪਾਂ ਠੰਡੀ ਕਰ ਲੈਣੀ ਆ। ਦੇਖੋ ਸਾਰੀ ਸੰਗਤ ਚਾਹ ਲੱਗ ਪਈ ਪੀਣ। ਸਾਰੇ ਦੇ ਸਾਡੇ ਨਾਲ ਦੇ ਬੈਠੇ ਆ, ਅੱਧੇ ਚਾਹ ਪੀਂਦੇ ਨਹੀਂ ਆ। ਆ ਪੁੱਤ, ਹਾਂ ਤੁਹਾਡਾ ਭਰਾ ਲੱਗਾ ਚਾਹ ਪੀਣ ਤੁਹਾਡਾ। ਆਹ ਦੇਖੋ ਬਾਈ ਜੀ, ਆਹ ਦੇਖੋ, ਚੈੱਕ ਕਰੋ, ਰੱਛ ਚੈੱਕ ਕਰੋ, ਬੰਦਾ ਚੈੱਕ ਕਰੋ ਸਾਡੇ। ਆਜੋ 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 ਮਿੱਤਰੋ, ਰੱਛ ਚੈੱਕ ਕਰੋ। ਮਦੀ ਨਾ ਕੇ ਆਏ ਉੱਥੋਂ ਅਸੀਂ।
ਪਹਿਲਾਂ ਫੋਟੋ ਫੋਟੋ ਉੱਪਰ ਮਾਰ ਕੇ
ਓਹੋ, ਮਸੀ ਨਾ ਕੇ ਆਏ ਭਾਜੀ, ਬੜਾ ਰੱਛ ਪਿਆ। ਸੰਗਤ ਦੇਖੋ, ਚੈੱਕ ਕਰੋ।
ਜੱਸੀ ਨੂੰ ਵੀ ਕਹਿ ਕਰਾ ਲਾ ਫੋਲੋ।
ਜੈਸੇ ਕਹੇ ਫੋਲੋ ਸਬਸਕ੍ਰਾਈਬ ਕਰੋ। ਫੋਲੋ ਕਰੋ ਭਰਾ ਨੂੰ, ਫੋਲੋ ਕਰੋ, ਸਬਸਕ੍ਰਾਈਬ ਯਾਰ, ਇਦਾਂ ਨਹੀਂ, ਸਬਸਕ੍ਰਾਈਬ ਕਰ ਯਾਰ,
ਇਹਦਾ ਕੈਮਰਾ ਦੀ ਤਾਂ ਘੁਮਾ ਜਾਂਦਾ
ਕਹਿ ਸਬਸਕ੍ਰਾਈਬ ਕਰੋ।
ਕਰਕੇ। ਸਬਸਕ੍ਰਾਈਬ ਕਰ ਦੋ ਸਾਰੇ, ਬਲੌਗ ਕਰੋ ਇਹਦਾ ਚੈਨਲ।
ਜਿੰਨੇ ਜਿੰਨੇ ਮੈਂ ਹੱਦ ਕਰ ਦਿੱਤੀ ਵੀ ਤੂੰ ਆਹ ਗੱਲ ਕਹੇ ਕਿ ਸਰਾਈ ਲਾਤਾ। ਹੁਣ ਇੱਥੇ ਕਿ ਜਿਹੜਾ ਸਾਹ ਆਇਆ ਵੇ, ਬਹੁਤ ਰਸ਼ ਸੀਗਾ ਮੂਹਰੇ ਮਿੱਤਰੋ। ਇਹ ਵੀ ਕੋਈ ਕੋਈ ਕਹਿ, ਇੱਕ ਗੱਲ ਆ, ਵੀਡੀਓ ਕੋਈ ਕੋਈ ਬਣਾ ਸਕਦਾ, ਜਿਗਰੇ ਵਾਲਾ ਬੰਦਾ ਕਰ ਸਕਦਾ, ਕੋਈ ਐਵੇਂ ਪੀਕੂ ਸ਼ੀਕੂ ਕੰਮ ਇਹ ਨਹੀਂ ਕਰ ਸਕਦਾ।
ਸਹੀ ਗੱਲ ਆ, ਜੱਸੀ ਯਾਰ ਬੰਦਾ ਨਹੀਂ ਕਰ ਸਕਦਾ।
ਇਹ ਗੱਲ ਸਹੀ ਹੈ ਕਿ ਨਹੀਂ? ਇਹ ਗੱਲ ਸਹੀ ਆ। ਬੋਲ ਉਹਦਾ ਦੇਖੋ ਗੂੰਗਾ, ਇਹ ਵੀ ਕੋਈ ਕੋਈ ਕੰਮ ਕਰ ਸਕਦਾ। ਸੋ ਕਿਸੇ ਦਾ ਮਜ਼ਾਕ ਨਹੀਂ ਹੋਣਾ ਚਾਹੀਦਾ ਭਾਜੀ, ਭਾਵੇਂ ਕੋਈ ਆ ਭਾਵੇਂ ਕਿਸੇ ਦਾ। ਯਾਰ ਤੁਸੀਂ ਜੇ ਅਨਸਬਸਕ੍ਰਾਈਬ ਕਰ ਦਿੱਤਾ ਭਰਾ ਭਰਾਵਾਂ ਨੂੰ ਕੀ ਫਾਇਦਾ ਹੋਇਆ ਮੈਨੂੰ? ਮੈਂ ਠੀਕ ਹੈ, ਕੋਈ ਗੱਲ ਨਾ ਕਰ ਦਿਓ ਕਿਤੇ ਸੱਚੀ ਹੈ।
ਠੀਕ ਹੈ ਜੀ, ਓਕੇ। ਨੀਚੇ ਨੂੰ ਗਿਆ ਜਰਾ ਹੀ ਕਰ ਦੂੰਗਾ ਮੈਂ।
ਮੀਸ਼ਾ ਕਰ ਦੇਵੇ ਕੋਈ ਇੱਕ ਅੱਧੇ ਨਾਲ ਕੋਈ ਫਰਕ ਨਹੀਂ ਪੈਂਦਾ ਮੈਨੂੰ। ਇਹ ਮੀਸ਼ਾ ਹੀ ਆ ਜਿਹੜਾ ਮੇਰਾ ਇੱਕ ਸਬਸਕ੍ਰਾਈਬ ਕਦੇ ਘਟ ਜਾਂਦਾ ਕਦੀ ਵੱਧ ਜਾਂਦਾ, ਇਹ ਉਹੀ ਹੈ ਬਾਈ, ਚੈੱਕ ਕਰੋ, ਇਹੀ ਬੰਦਾ ਆ ਜੀ, ਇਹਨੂੰ ਹੋਰ ਕੋਈ ਕੰਮ।
ਅੱਜ ਤੋਂ ਕਿ ਮੈਂ ਫੜ ਲਿਆ ਇਹਨੂੰ।
ਅੱਜ ਮੈਂ ਫੜ ਲਿਆ ਉਹ ਉਹਦਾ ਮੈਨੂੰ ਆਈਡੀ ਦਾ ਨਾਮ ਪਤਾ ਲੱਗਾ, ਮੈਨੂੰ ਤਾਂ ਪਤਾ ਲੱਗਾ। ਉਹ ਨਿੰਦਾ ਸੱਚੀ ਇਦਾਂ ਦਾ ਹੀ ਉਹ ਸੱਚੀ ਘਰ ਘਰ ਜਾ ਕੇ ਦਾ ਅਨਸਬਸਕ੍ਰਾਈਬ ਕਹਿੰਦਾ ਮੈਂ ਇਦਾਂ ਦੇ ਕੰਮਾਂ 'ਚ ਨਹੀਂ ਪੈਂਦਾ। ਮੈਂ ਕਿਹਾ ਮੈਂ ਤੈਨੂੰ ਕਿਤੇ ਲੈ ਕੇ ਚੱਲਾਂ। ਚਲੋ ਆਪਣੀ ਆਪਣੀ ਸੋਚ ਆ ਮਿੱਤਰੋ, ਕੋਈ ਚੱਕਰ ਨਹੀਂ।
ਹੋਰ ਜੀ ਹੋਰ। ਹਾਂਜੀ ਹਾਂਜੀ,
ਬਾਕੀ ਇਹ ਵੀ ਕੰਮ ਉਹੀ ਕਰ ਸਕਦਾ ਜੇ ਚ ਜਿਗਰਾ ਆ।
ਬਿਲਕੁਲ ਜੀ ਬਿਲਕੁਲ।
ਬਾਕੀ ਜਿਹੜੀ ਮੇਨ ਚੀਜ਼ ਇਹ ਆ ਕਿ ਜਿਹੜੇ ਬੰਦੇ ਬਾਹਰ ਬੈਠੇ, ਜਿਹੜੇ ਨਹੀਂ ਇੱਥੇ ਆ ਸਕਦੇ ਹਨਾ, ਚਲੋ ਆਪਾਂ ਤਾਂ ਘੁੰਮੀ ਫਿਰੀ ਜਾਂਦੇ ਆ ਨਾ, ਮਹਾਰਾਜ ਨੇ ਆਪਾਂ ਨੂੰ ਮੌਕਾ ਦਿੱਤਾ ਆ ਯਾਰ, ਇੱਕ ਨਾਲੇ ਯਾਦਗਿਰੀ ਵੀ ਹੋ ਜਾਂਦੀ ਯਾਰ।
ਹਾਂਜੀ ਹਾਂਜੀ
ਹਰਮਨ ਇਹ ਪਤਾ ਕਿੱਦਾਂ, ਮੰਨ ਲਾ ਅਗਲੇ ਸਾਲ ਪਤਾ ਨਹੀਂ ਕੌਣ ਕਿੱਥੇ ਹੋਣਾ, ਕਿਹਨੇ ਕਿੱਥੇ ਹੋਣਾ, ਕੀ ਪਤਾ ਤੂੰ ਬਾਹਰ ਚੱਲ ਗਿਆ ਹੋਵੇਂ,
ਹਾਂਜੀ ਹਾਂਜੀ।
ਕੀ ਪਤਾ ਤੂੰ ਬਾਹਰ ਚੱਲ ਗਿਆ ਹੋਵੇਂ ਅਗਲੇ ਸਾਲ, ਹੈਂ।
ਤੇ ਮੈਂ ਤੇ- ਤੇਰਾ ਬਲੌਗ ਦੇਖ ਕੇ ਵੀ ਮੈਂ ਕਹਿਣਾ ਮੈਂ ਕਹਿਣਾ ਇੰਦਰ ਦਾ ਬਲੌਗ ਨਹੀਂ ਆਇਆ।
ਹਾਂ, ਤੈਨੂੰ ਯਾਦ ਰਹਿਣੀ ਮੈਂ, ਹਾਂ ਭਰਾ ਨਾਲ ਗਏ ਸੀ, ਠੀਕ ਆ।
ਬਿਲਕੁਲ ਬਿਲਕੁਲ ਬਿਲਕੁਲ।
ਕਦੀ ਵੀ ਕੱਢ ਕੇ ਤੂੰ ਦੇਖ, ਤੂੰ ਕਦੀ ਵੀ ਕੱਢ ਕੇ ਦੇਖ ਸਕਦਾ।
ਆ ਨੀਸ਼ਾ ਨੇ ਵੀ ਗਰੀਸ ਨੂੰ ਜਾਣਾ, ਇਹਨੂੰ ਪੁੱਛ,
ਓਕੇ, ਚਲੋ ਕਰੋ ਭਾਜੀ।
ਇਹਨੂੰ ਵੀ ਪੁੱਛ ਲਾ ਦੇ।
ਰਸਤੇ ਦੇਖੋ ਸੰਗਤ ਕਿੱਦਾਂ ਬੈਠੀ ਆ। ਮੈਂ ਇੱਕ ਚੀਜ਼ ਦੇਖੀ ਆ, ਸੰਗਤ ਦਾ ਉਤਸ਼ਾਹ ਦੇਖੋ, ਕਿੰਨੀ ਦੁਨੀਆ ਆਈ ਓ ਆ।
ਬਿਲਕੁਲ, ਬਹੁਤ ਵਧੀਆ।
ਨੀਂਦ ਆਪਣੀ ਤਿਆਗ ਕੇ ਕਿੰਨੀ ਕਮਾਈ ਆ ਮਹਾਰਾਜ ਸਾਹਿਬ ਦੀ, ਧੰਨ ਆ ਵਾਹਿਗੁਰੂ।
ਆਹ ਦੇਖੋ ਮਿੱਤਰੋ, ਜਿੱਥੇ ਦੂਜੀ ਜਗ੍ਹਾ ਪੰਡਾਲ ਲੱਗਦਾ ਤੇ ਸੰਗਤ ਚੈੱਕ ਕਰੋ, ਸੰਗਤ ਦਾ ਉਤਸ਼ਾਹ ਚੈੱਕ ਕਰੋ, ਕਿੱਡੀ ਵੱਡੀ ਗਿਣਤੀ ਵਿੱਚ ਸੰਗਤ ਆਈ ਹੋਈ ਹੈ ਤੇ ਮਹਾਰਾਜ ਦੀ ਕਮਾਈ ਹੈ ਇਹ ਬਹੁਤ ਵੱਡਾ, ਬਹੁਤ ਜ਼ਿਆਦਾ ਵੱਡੀ। ਆਹ ਸਾਨੂੰ ਸਾਡੇ ਪਿੰਡ ਦੇ ਮੁੰਡੇ ਟੱਕਰੇ ਗਏ, ਦੇਖੋ। ਤੇ ਆ ਨਾ ਇੱਕ ਬੋਲਦਾ ਨਹੀਂ, ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਆ ਬੰਤ ਮੇਰਾ ਭਰਾ। ਦੇਖੋ।
ਚੈੱਕ ਕਰੋ ਗਾਇਸ, ਪ੍ਰਭਾਤ ਫੇਰੀ ਆ ਚੁੱਕੀ ਆ ਜੀ। ਦੂਸਰੀ ਜਗ੍ਹਾ ਤੇ ਇੱਥੇ ਆਉਂਦੀ ਹੁੰਦੀ ਦੂਸਰੇ ਪੰਡਾਲ ਤੇ ਪ੍ਰਭਾਤ ਫੇਰੀ ਆ ਚੁੱਕੀ ਆ ਜੀ, ਚੈੱਕ ਕਰੋ। ਬੋਲ ਸੱਚੇ ਦਰਬਾਰ ਕੀ ਜੈ। ਜੈ ਰਾਜੇ। ਲਓ ਵੀ ਪ੍ਰਭਾਤ ਫੇਰੀ ਜਾ ਚੁੱਕੀ ਹੈ ਜੀ।
ਕਲਿੱਪ ਕੱਟ।
ਗਾਇਸ, ਇੱਕ ਨਾ ਕਲਿੱਪ ਤੇ ਪਹਿਲਾਂ ਬੇਇੱਜ਼ਤੀ ਹੋ ਗਈ, ਉਹ ਕਲਿੱਪ ਨਹੀਂ ਲਾਣੀ ਆਪਾਂ,
ਆਉਂਦੀ ਅੱਜ ਮੈਂ ਗੱਡੀ।
ਉਹ ਕਲਿੱਪ ਨਹੀਂ ਲਾਈ ਜਾਊਗੀ ਤੇ ਕਲਿੱਪ ਤੇ ਬੇਇੱਜ਼ਤੀ ਹੋਈ ਆ ਆਪਣੀ, ਉਹ ਨਹੀਂ ਲਾਈ ਜਾਊਗੀ।
ਨਹੀਂ, ਇਦਾਂ ਨਹੀਂ, ਇਦਾਂ ਕਹੇ ਨੇ ਤੇ ਭਗਤ ਰਾਮ ਸੋਈ ਪਾਈਆਂ ਨੇ। ਹਾਏ ਹਾਏ
ਕਹਿ ਨੈਨੋ ਗੱਡੀ ਸ਼ੰਕਰ,
ਆਏ ਫੇਰ ਰੱਬਾ, ਕਿ ਨੈਨੋ ਕੀ ਕਮਾ
ਨੈਨੋ ਗੱਡੀ।
ਉਧਰ ਨੂੰ ਫੋਨ ਘੁਮਾ ਕੇ ਕਹਿੰਦਾ ਕਹਿੰਦਾ ਨੈਨੋ ਗੱਡੀ ਸੈਂਟਰ।
ਬਾਬਾ, ਜਿਹੜੇ ਜਿਹੜੇ ਟਾਈਮ 'ਚ ਸੱਤ ਹੁੰਦੀ, ਉਸ ਟਾਈਮ 'ਚ ਸੱਤ ਹੁੰਦੀ ਸੀਗਾ ਕੁਝ ਵੀ, ਇਹ ਵੀ ਦੱਸ।
ਹਾਂ ਨਹੀਂ, ਬਾਕੀ ਸਹੀ ਗੱਲ ਆ, ਨੈਨੋ ਗੱਡੀ ਹੱਥ ਜੀ।
ਸਾਲੇ ਦੇ ਉੱਤੇ ਹੱਥ ਖੋਲ ਕੇ ਉਹਨੂੰ ਸਾਲਾ ਨੈਨੋ ਗੱਡੀ ਦਾ। ਉਹਦੇ ਵਿੱਕੀ ਦਾ ਬਲੌਗ ਬਣਾ ਲਾ, ਵਿੱਕੀ ਆਇਆ।
ਉਹ ਬਾਬਾ ਉਹ ਵਿੱਕੀ ਕਿੱਦਾਂ ਜਾਨ ਆ ਮੇਰੀ ਇਹ ਵਿੱਕੀ ਕਿੱਦਾਂ
ਇਹਦਾ ਬਣਾ, ਇਹਦਾ ਬਣਾ। ਆ
ਆ? ਚੈੱਕ ਕਰੋ ਇਹ ਪ੍ਰਭਾਤ ਫੇਰੀ ਵਾਪਸ ਆ ਚੁੱਕੀ ਆ ਰੋਜੇ ਤੇ। ਹੁਣ ਅਸੀਂ ਚੱਲੇ ਆ ਘਰ ਨੂੰ ਵਾਪਸ। ਚਲੋ ਬਾਕੀ ਜਾਣੇ ਜਾ ਕੇ ਦਿਖਾਉਣੇ ਆ। ਕਰੋ ਚੈੱਕ। ਕੋਈ ਗਾਇਸ, ਹੁਣ ਹੁਣ ਚੱਲੇ ਅਸੀਂ ਵਾਪਸ।
ਪੱਕ
ਦੀ
ਪੱਕ
ਤੈਨੂੰ ਐਡਿਟ ਕਰਕੇ ਪਾਣੀ ਪੈਣੀ ਆ। ਇਹ ਯਾਰ ਉਹ ਕਰਦੇ ਫਿਰ ਮੈਂ ਜੇ ਇੱਦੇ ਪਾਤੀ ਫੇਰ ਕਹਿੰਦਾ ਤੇ ਪਾਤੀ। ਹੁਣ ਤਾਂ ਚੁੱਪ ਕਰ ਜਾ ਤੂੰ,
ਆਇਓ।
ਬੰਦ ਕਰ ਲੈ, ਕੱਟ ਦੀ।
ਫੇਰ ਤੂੰ ਕੱਟਣੀ ਪੈਣੀ ਮੈਨੂੰ ਕਾਹਨੂੰ ਕਰੀ।